ਦੇ ਨਾਮ ਹੀ ਨਾ ਲਵੋ ਬਸ ਇੱਧਰ ਥੋੜੀ ਖਾ ਲੋ ਵਧੀਆ ਆ ਵੀਰਾਂ ਵੀ ਪਰ ਬਾਅਦ ਇਹਨੂੰ ਤਾਂ ਢੀਕਦਾ ਕਿ ਮੇਰੇ ਕੋਲ ਬਾਹਰ ਆ ਜੂਦੀ ਅਸੀਂ ਦੋਵੇਂ ਭੈਣਾਂ ਇਕੱਠੇ ਰਵਾਂ ਮੇਰੇ ਪ੍ਰੈਸ਼ਰ ਹੀ ਜ਼ਿਆਦਾ ਇੰਨਾ ਹੋ ਗਿਆ ਕਿ ਕੰਮ ਮਿਲਦੇ ਨਹੀਂਗੇ ਤੇ ਪ੍ਰੈਸ਼ਰ ਜ਼ਿਆਦਾ ਹੋ ਗਿਆ ਬੱਚਿਆਂ ਨੂੰ ਅਸੀਂ ਵੇਖੋ ਵੇਖੀ ਭੇਜੀ ਜਾਂਦੇ ਆ ਬਾਹਰ ਪਰ ਮੁਸ਼ਕਲ ਆਦੇ 12 ਦੇ ਵੀ ਘਣ ਵੀ ਵਿਆਉਣ ਵਾਲੀ ਆ ਤੇ ਹੁਣ ਬੜਾ ਮੁਸ਼ਕਲ ਆ गुजारा ਕਰਦਾ ਇਹੋ ਹੀ ਕਰਦਾ ਪਹਿਲਾਂ ਗੁਜ਼ਾਰਾ ਬੜਾ ਮੁਸ਼ਕਿਲ ਚੱਲਣ ਰਿਹਾ ਸੀ ਕਿ ਅਸੀਂ ਦੇ ਬੜਾ ਔਖੇ ਹੋ ਗਏ ਬੱਚੇ ਨੂੰ ਭੇਜਿਆ ਸਾਡੀ ਜ਼ਮੀਨ ਗਹਿਣੇ ਕਰਕੇ ਕਰਜ਼ਾ ਚੁੱਕ ਕੇ ਭੇਜਿਆ ਸੀ ਕੋਈ 20 ਲੱਖ ਰੁਪਈਆ ਲਾਇਆ ਸੀ ਤੇ ਸਾਡੀ ਤੇ ਕੋਈ ਮਿਹਨਤ ਵੀ ਨਹੀਂ ਮੂੜੀ ਬਾਪਿਆਂ ਦੇ ਬਹੁਤ ਔਖਾ ਜੀ ਬੱਚੇ ਨਾ ਉਹ ਜਿੰਦਿਆਂ ਚ ਤੋਂ ਮਰਿਆਂ ਚ ਕਿਸੇ ਜੋਗੀ ਨਹੀਂ ਰਹਿੰਦੇ ਅਜਿਹਿਆਂ ਨੇ ਆਪਣੇ ਬੱਚੇ ਨੂੰ ਜੇ ਕਿਸੇ ਭੇਜਣਾ ਦਾ ਸਮਝ ਸੋਚ ਕੇ ਭੇਜੇ ਉੱਥੇ ਇਲਾਜ ਨਹੀਂ ਜੇਗਾ ਬੱਚੇ ਵੀ ਜੇਦ ਕਰਦੇ ਆ ਤੇ ਮਾ ਮਾ ਵੀ ਇਹ ਮਜਬੂਰ ਹੁੰਦੇ ਆ ਤਾਂ ਉਹਨਾਂ ਨੂੰ ਭੇਜਣਾ ਪੈਂਦਾ ਤੇ ਕਸ਼ਕੀਲ ਕਵਾਮੈਂਦ ਕਦੋਂ ਗੱਲ ਆਹਰੀ ਆਦੀ ਐਤਵਾਰ ਉਹ 4 ਵਜੇ ਵਧੀਆ ਠੀਕ ਠਾਕ ਵਧੀਆ ਗੱਲਾਂ ਕਰਦਾ ਰਿਹਾ ਮੈਂ ਵੱਧਦਾ ਕਿੰਨਾ ਗੱਲਾਂ ਕਰਦਾ ਰਿਹਾ ਸ਼ਾਮ ਨੂੰ ਰਾਤ ਨੂੰ 9 ਵਜੇ ਮੈਸੇਜ ਕੀਤਾ ਮੈਂ ਸਵੇਰੇ ਫੋਨ ਕਰੂੰਗਾ ਆਇਆ ਗੱਭੀਆ ਵੀ ਕਿਉਂ ਉਹਨੂੰ ਇੰਨਾ ਸਾ ਚੜਨਦੇ ਆ ਇਹ ਫਿਰ ਗੱਲ ਨਹੀਂ ਹੁੰਦੀ ਕੋ ਫੋਨ ਦੇ ਫਿਰ ਉਹ ਤੋਂ ਬਾਅਦ ਗੱਲ ਨਹੀਂ ਸੁਪਨੇ ਦੱਸਿਆ ਉਹਨੇ ਸੁਪਨੇ ਇੱਥੇ ਤੋਂ ਬੜੇ ਚਾਵਾਂ ਨ ਗਿਆ ਸੀ ਵਧੀਆ ਗਿਆ ਸੀ ਹੁਣ ਉੱਥੇ ਤੇ ਮੈਂ ਟੈਨਸ਼ਨ ਪਤਾ ਨਹੀਂ ਕੀ ਗੱਲ ਬਣੀ ਕੀ ਨਹੀਂ ਪਤਾ ਨਹੀਂ ਹੁਣ ਤੇ ਗੱਲ ਹੁੰਦੀ ਸੀ ਕਦੀ ਕਹਿੰਦਾ ਸੀ ਮੈਂ ਆ ਚੀਜ਼ ਪੂਰੀ ਕਰਨੀ ਆ ਗਈ ਤੇਰਾ ਕਰੂੰਗਾ ਕਦੋਂ ਆਉਂਗਾ ਆਏ ਅੰਦਾ ਅੰਦਾ ਹੀ ਮੰਮੀ ਕੋਈ ਨਹੀਂ ਆਪਣੀ ਗਰੀਬੀ ਨਿਕਲ ਜੂ ਗਰੀਬੀ ਨਿਕਲ ਤੂੰ ਸਾਰੀ ਉਮਰ ਆਪਾ ਸੋਖਣੀ ਵੇਖਿਆ ਹੁਣ ਕੋਈ ਗੱਲ ਨਹੀਂ ਹੋਣਾ ਤੂੰ ਫਿਕਰ ਕਰਾ ਕਰ ਟੈਨਸ਼ਨ ਨਾ ਲਿਆ ਕਰ ਤੇਰਾ ਆਪਣਾ ਸਾਰਾ ਕੁਝ ਵਧੀਆ ਹੋ ਜਾਣਾ ਗੱਲ ਯਾਰ ਬੜੀ ਬੰਦ ਚੀਜ਼ ਆ ਆਖੀ ਗੱਲ ਵੀ ਜਿਹੜੀ ਉਹਦਾ ਸੁਪਨਾ ਹੀ ਮੈਂ ਭੈਣ ਦਾ ਵਿਆਹ ਕਰਾਉਂਗਾ ਮੈਂ ਕਿੰਦਾ ਦੀ ਗੱਲ ਆਦੂ ਇਹਨੂੰ ਤਾਂ ਦੇਖਦਾ ਕਿ ਮੇਰੇ ਕੋਲ ਬਾਹਰ ਆ ਜੂਗੀ ਅਸੀਂ ਦੋਵੇਂ ਭੈਣ ਬਰਾ ਇਕੱਠੇ ਰਹਿਵਾਂਗੇ ਮੰਮੀ ਕਦੋਂ ਬੰਨਣਾ ਦੀਦਕ ਕੰਮ ਬਣ ਜੂਗਾ ਤੈਨੂੰ ਇੱਧਰ ਖਲਾ ਦਿਓ ਜੀ ਅਸੀਂ ਦੋਵੇਂ ਜਿਹੜਾ ਇਕੱਠੇ ਰਹਿਵਾਂਗੇ ਕੀ ਬੰਦ ਤੁਸੀਂ ਵਿਦੇਸ਼ਾਂ ਚ ਇੰਨੇ ਮਾਵਾ ਦੇ ਪੁੱਤ ਮਾਰੇ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਇਦਾਂ ਕੁਝ ਹੋ ਰਿਹਾ ਹੈ ਕੀ ਉਹਨਾਂ ਨੂੰ ਕੋਈ ਕਹਿਣਾ ਚਾਹੀਦਾ ਨੇ ਆਣ ਪੇਟਣਾ ਚਾਹੀਦਾ ਹੈ ਬਾਹਰ ਦਾ ਤੇ ਨਾਮ ਵੀ ਨਾ ਲਵੋ ਬਸ ਇਧਰ ਥੋੜੀ ਖਾ ਲੋ ਵਧੀਆ ਆ ਵੀਰਾਂ ਦੇਖੋ ਬਾਗ ਬਾਹਰ ਨਾ ਕਰਾਓ ਅਸੀਂ ਸਟੱਡੀ ਭੇਜਦੇ ਨੂੰ ਇੰਗਲੈਂਡ ਭੇਜਿਆ ਸੀ ਤੇ ਉਹ ਮਤਲਬ 8 ਮਹੀਨੇ ਨੂੰ ਜੇ ਗਏ ਨੂੰ ਹੋਏ ਸੀ ਤੇ ਉਹਨੂੰ ਥੋੜੀ ਜਿਹੀ ਉੱਥੇ ਮੜੀ ਦੀ ਪ੍ਰੋਬਲਮ ਹੋਈ ਆ ਉਹਦੀ ਤੋਂ ਉਹਦੀ ਮੜਕੀ ਉਹਦੀ ਡੈਥ ਹੋ ਗਈ ਆ ਤੇ ਅਸੀਂ ਤੇ ਬੜਾ ਔਖੇ ਹੋ ਕੇ ਬੱਚੇ ਨੂੰ ਭੇਜਿਆ ਨਾਲੇ ਜ਼ਮੀਨ ਕਹਨੇ ਕਰਕੇ ਕਰਜ਼ਾ ਚੁੱਕ ਕੇ ਭੇਜਿਆ ਸੀ ਕੋ ਵੀ 20 ਲੱਖ ਰੁਪਈਆ ਲਾਇਆ ਸੀ ਤੇ ਸਾਡੀ ਤੇ ਕੋਈ ਮਿਹਨਤ ਵੀ ਨਹੀਂ ਮੁੜੀ ਤੇ ਅਸੀਂ ਤੇ ਸਰਕਾਰ ਕੋਲ ਜੀ ਮੰਗ ਕਰਦੇ ਆਂ ਕਿ ਸਰਕਾਰ ਜਿਤਨਾ ਵੀ ਸਾਡੇ ਬੱਚੇ ਦੀ ਉਹਦੀ ਮਗਾਵੀ ਅਸੀਂ ਸਾਰਿਆਂ ਇਸ ਮੈਂ ਇੱਥੇ ਕਰਨੀਆਂ ਚਾਹੁੰਦੇ ਆਂ ਹੋਰ ਤੇ ਅਸੀਂ ਕੁਝ ਕਰ ਨਹੀਂ ਸਕਦੇ ਤੇ ਬਾਕੀ ਜੋ ਜੇ ਕੋਈ ਉਧਰ ਦੀ ਸਰਕਾਰ ਸਾਡੀ ਮਤ ਕਰ ਸਕਦੀ ਜਾਂ ਇੱਧਰ ਦੀ ਕਰ ਸਕਦੀ ਉਹ ਜ਼ਰੂਰ ਕਰੇ ਕਿਉਂਕਿ ਅਸੀਂ ਤੇ ਅੱਗੇ ਹੀ ਬੜੇ ਪਰੇਸ਼ਾਨ ਸਾਂ ਅਸੀਂ ਹੋਰ ਪਰੇਸ਼ਾਨ ਆਂ ਸੋਖਲੀ ਕੀ ਤਾਂ ਤੁਸੀਂ ਹੋ ਗਏ ਜਦੋਂ ਗੱਲ ਮੇਰੀ ਪਿਛਲੇ ਹਫ਼ਤੇ ਵਾਰ ਹੋਈ ਸੀ 4 ਵਜੇ ਤੇ ਅੰਦਾਜ਼ੇ ਮੈਂ ਜੜੀ ਫੁਲਕਾ ਸ਼ੱਕ ਲੱਗਾ ਮੈਂ ਬਿਲਕੁਲ ਠੀਕ ਠਾਕ ਹੈ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਮੈਂ 9 ਵਜੇ ਤੁਹਾਡੇ ਨਾਲ ਗੱਲ ਕਰੂੰਗਾ ਤੇ ਜਦੋਂ 9 ਵਜੇ ਆਦੇ ਉਹਨੇ ਮੈਸੇਜ ਕੀਤਾ ਮੈਂ ਕੱਲ ਨੂੰ ਗੱਲ ਕਰੂੰਗਾ ਤੇ ਅਸੀਂ ਫੋਨ ਲਾਉਣ ਲੱਗੇ ਆ ਤੇ ਉਹਨੇ ਜਨੂੰ ਸਾਡੀ ਗੱਡੀ ਇੱਕ ਇਸ ਤਰ੍ਹਾਂ ਦੀ ਉੱਥੇ ਆ ਉਹਨੇ ਫੋਨ ਕੀਤਾ ਵੀ ਭਾਜੀ ਮੈਨੂੰ ਉਹਦੇ ਕਮਰੇ ਵਾਲੇ ਮਾਲਕ ਦਾ ਫੋਨ ਆਇਆ ਵੀ ਅਮਰਤਪਾਲ ਜਿਹੜਾ ਨੇ ਉਹ ਥੋੜਾ ਢਿੱਲਾ ਹੋ ਗਿਆ ਹੈ ਤੇ ਅਸੀਂ ਆਖਿਆ ਵੀ ਕੀ ਗੱਲ ਪਤਾ ਕਰੋ ਉਹ ਉਸੇ ਵਾਲੇ ਗੱਡੀ ਲੈ ਕੇ ਆਪਣੀ ਚੱਲ ਪਏ ਆ ਉਦੋਂ ਮਾਲਕ ਦਾ ਕਮਰੇ ਵਾਲੇ ਦਾ ਸਾਨੂੰ ਫੋਨ ਮੈਨੂੰ ਆ ਗਿਆ ਵਾ ਮੈਨੂੰ ਕਹਿੰਦਾ ਭ ਤੇ ਕੋਈ ਘਬਰਾਉਣ ਵਾਲੀ ਬਾਤ ਨਹੀਂ ਹੈ ਮਬੂਲੀ ਟੱਲਾ ਬਾਕੀ ਏਡੀ ਵਾਜੀ ਜਿਆਦਾ ਜਿਆਦੀ ਗੱਲ ਨਹੀਂ ਕੀ ਮੈਂ ਹੁਣ ਇਹਨੂੰ ਹਸਪੀਟਲ ਖੜਕੇ ਚੈੱਕ ਅਪ ਕਰਵਾ ਕੇ ਦਵਾਈ ਲੈਉਣਾ ਆ ਤੇ ਮੈਂ ਕੋਈ ਗੱਲ ਨਹੀਂ ਬਾਜੀ ਤੁਸੀਂ ਲਾਓ ਤੇ ਬਚੇ ਦਾ ਵੀ ਬਾਤ ਹੋ ਜਾਂਦਾ ਜਿਹੜੀ ਮੈਨੂੰ ਜਿਆਦਾ ਕੋਈ ਪ੍ਰੋਬਲਮ ਨਹੀਂ ਠੀਕ ਹੈ ਮੈਂ ਤੇ ਕੋਈ ਨਹੀਂ ਦਵਾਈ ਦਾ ਕਰਨਾ ਗੱਲ ਕਰਨਾ ਉੱਥੇ ਉਹਨਾਂ ਨੇ ਉਹਨਾਂ ਐਡਮਟ ਕਰ ਲਿਆ ਉੱਥੇ ਦਵਾਈ ਵੀ ਦਿੱਤੀ ਆ ਬਾਅਦ ਵਿੱਚ ਉਹਨਾਂ ਪਰੌਣਿਆਂ ਨੇ ਜਦੋਂ ਜਾ ਕੇ ਉੱਥੇ ਗੱਲਬਾਤ ਕੀਤੀ ਡਾਕਟਰਾਂ ਨਾਲ ਉਹਨਾਂ ਆਖਿਆ ਕੋਈ ਵੀ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਇਹਨੂੰ ਮੜਾ ਜਾਂ ਨਮੂਨਿਆਂ ਕਿਤੇ ਹੋਇਆ ਵਾ ਤੇ ਥੋੜੀ ਜਿਹੀ ਇਨਫੈਕਸ਼ਨ ਹੈ ਤੇ ਇਹ ਬਸ ਠੀਕ ਹੋ ਜਣੀ 2 14 ਚ ਹੋ ਜੂਗੀ ਤੇ ਨਹੀਂ ਛੁੱਟੀ ਦੇ ਦਾਂਗੇ ਪਰ ਉਹ ਠੀਕ ਨਹੀਂ ਹੋ ਜੀ ਅੱਜ ਫੋਨ ਆ ਗਿਆ ਵੀ ਉਹ ਤੇ ਕਿੰਨੇ ਕ ਵੇਟਾਂ ਨੂੰ ਫੋਨ ਆਇਆ ਸਾਨੂੰ 12 ਕੁ ਵਜੇ ਫੋਨ ਆਇਆ ਕਿਹਦਾ ਫੋਨ ਆਇਆ ਜੀ ਸਾਨੂੰ ਆਪਣੇ ਆਪਣੇ ਸਾਡੇ ਰਿਸ਼ਤੇ ਦਾ ਸਾਡਾ ਪਰਵਣਾ ਉੱਥੇ ਬਾਜੀ ਬੱਚੇ ਤਾਂ ਦੇ ਪਹਿਲੇ ਵੀ ਛੱਡਾਵਾਂਗੇ ਤੁਹਾਨੂੰ ਸੁੱਖ ਦੇ ਦਵਾਂਗੇ ਤੁਸੀਂ ਕੰਮ ਨਾ ਕਰਿਓ ਤੁਹਾਨੂੰ ਗੱਡੀਆਂ ਦੇ ਖਵਾਵਾਂਗੇ ਅਸੀਂ ਕਰ ਜੁਗੇ ਬਾਬੇ ਇਹਨਾਂ ਦੇ ਬਹੁਤ ਔਖਾ ਜੀ ਬੱਚੇ ਨਾ ਉਹ ਜਿੰਦਿਆਂ ਚ ਤੁਹਾਨੂੰ ਮਰਿਆਂ ਚ ਕਿਸੇ ਜੋਗੀ ਨਹੀਂ ਰਹਿੰਦੇ ਅਸੀਂ ਦਿਆਨੇ ਆਪਣੇ ਬੱਚੇ ਨੂੰ ਜੇ ਕੇ ਭੇਜਣਾ ਦਾ ਸਮਝ ਸੋਚ ਕੇ ਭੇਜੇ ਉੱਥੇ ਇਲਾਜ ਨਹੀਂ ਜੇਗਾ। ਉਹ ਆਪਣਾ ਸੋਚ ਸਮਝੋ ਤੇ ਫਿਰ ਬੱਚੇ ਨੂੰ ਕਿ ਬੱਚੇ ਵੀ ਜਿਤ ਕਰਦੇ ਆ ਤੇ ਮਾਪੇ ਜੇ ਮਜਬੂਰ ਹੁੰਦੇ ਆ ਤਾਂ ਉਹਨਾਂ ਨੂੰ ਭੇਜਣਾ ਪੈਂਦਾ। ਤੇ ਹੁਣ ਜਿਹੜੀ ਆਸ ਦਿੱਤੀ ਬਣ ਗਈ ਇਹਦੇ ਵਿੱਚ ਅਸੀਂ ਹੁਣ ਕਿਸੇ ਜੋਗੀ ਵੀ ਨਹੀਂ। ਜੇ ਤੇ ਹੁਣ ਪੈਣ ਭਰਾਵਾ ਗੱਡੀ ਹੱਥ ਜੋੜ ਕੇ ਬੇਨਤੀ ਸਾਰੇ ਚਲੋ ਇੱਕ ਦੂਜੇ ਦਾ ਸਾਥ ਜਿਤਨਾਲੂ ਹੁਣ ਇਦਨ ਆਸਰੇ ਨਾਲ ਇੱਕ ਦੂਜੇ ਜੀਣ ਵਾਲੀ ਗੱਲ ਹੁੰਦੀ। 3 ਮਹੀਨੇ ਪਹਿਲਾਂ ਗਿਆ ਸੀ ਸਟੱਡੀ ਵਾਸਤੇ ਗਿਆ ਸੀ ਇੰਗਲੈਂਡ। ਹਫਤਾ ਕੀ ਪਹਿਲਾਂ ਬਿਮਾਰ ਹੋ ਗਿਆ ਜਿਆਦਾ ਹੀ ਤੇ ਉਹਨੂੰ ਦਾਖਲ ਕਰਾਇਆ ਹੀ ਉੱਥੇ ਆਪਣੀ ਉਹਦੇ ਮਾਮੇ ਦੀ ਸਿਸਟਰ ਹੀ ਉਹਨਾਂ ਨੇ ਦਾਖਲ ਦੋਸ ਕਰਾਇਆ ਉੱਥੇ ਕਮਰੇ ਵਾਲਿਆਂ ਨੇ ਵੀ ਹੈਲਪ ਕੀਤੀ ਆ ਉਸ ਤੋਂ ਬਾਅਦ ਅੱਜ ਸਾਨੂੰ ਦੁਪਹਿਰੇ ਜੀ ਪਤਾ ਲੱਗਾ 11 12 ਵਜੇ ਵੀ ਡੈਥ ਹੋ ਗਈ ਆ ਇਸ ਤਰੀਕੇ ਨਾਲ ਕੀ ਕਰਦੇ ਇਹ ਨਮੂਨੀਆਂ ਹੋ ਗਿਆ ਜੀ ਨਮੂਨੀਆਂ ਹੀ ਜ਼ਿਆਦਾ ਤੇ ਬੱਚਿਆਂ ਦੇ ਪ੍ਰੈਸ਼ਰ ਹੀ ਜ਼ਿਆਦਾ ਐਨਾ ਹੋ ਗਿਆ ਕਿ ਕੰਮ ਮਿਲਦੇ ਨਹੀਂਗੇ ਤੇ ਪ੍ਰੈਸ਼ਰ ਜ਼ਿਆਦਾ ਹੋ ਗਿਆ ਬੱਚਿਆਂ ਨੂੰ ਅਸੀਂ ਵੇਖੋ ਵੇਖੀ ਭੇਜੀ ਜਾਂਦੇ ਆ ਬਾਹਰ ਪਰ ਮੁਸ਼ਕਲ ਆਦੇ ਆ 12 ਦੇ ਤੇ ਮਾਚਰ ਪਹਿਲਾਂ ਗਿਆ ਸੀ 8 ਮਹੀਨੇ ਪਹਿਲਾਂ ਗਿਆ ਜੇ ਬਾਹਰ ਸੱਡੀ ਬੇਸ ਤੇ ਗਿਆ ਸੀ ਸੱਡੀ ਬੇਸ ਤੇ ਗਿਆ ਜੀ ਕੀ ਗੱਲਬਾਤ ਕੀ ਘਰ ਦੇ ਹਾਲਾਤ ਕਿਦਾਂ ਦੇ ਘਰ ਦੇ ਹਾਲਾਤ ਤੇ ਪਹਿਲੀ ਹੈਗੀ ਸੀ ਦੋ ਟਾਈ ਕਿਲੇ ਉਹ ਵੀ ਇਹਨਾਂ ਨੇ ਗਹਿਣੇ ਕਰਕੇ ਫੇਰ ਹੀ ਭੇਜਿਆ ਸੀ ਤੇ ਬ੍ਰਦਰ ਮੇਰੇ ਉਹਨੇ ਅੰਗਰੇਜ਼ ਸਿੰਘ ਜੀ ਵੱਡੇ ਉਹਨਾਂ ਹਾਜ਼ਰ ਜੀ ਤੇ ਉਹਨਾਂ ਨੇ ਪਹਿਲੀ ਗਹਿਣੇ ਭੇਜ ਪਾ ਕੇ ਫੇਰ ਹੀ ਭੇਜਿਆ ਕਰਜ਼ਾ ਲਿਖ ਕੇ ਸਾਰਾ ਚੁੱਕ ਕੇ ਭੇਜਿਆ ਤੇ ਹੁਣ ਤਾਂ ਵਿਚਾਰੇ ਦਾ ਮਾੜਾ ਹਾਲ ਤੀ ਹੈ ਬੇਟਾ ਹੈ ਹੈ ਭੈਣ ਇੱਕ ਭੈਣਾਂ ਤੇ ਇੱਕ ਇਹੋ ਹੀ ਭਰਾ ਹੈ ਇਕੱਲਾ ਹੀ ਬਸ ਦੋਵੇਂ ਭੈਣਾਂ ਤੇ ਭੈਣ ਵੀ ਵਿਆਣ ਵਾਲੀ ਹੈ ਤੇ ਹੁਣ ਵਿੱਚ ਬੜਾ ਮੁਸ਼ਕਲ ਆ ਗੁਜ਼ਾਰਾ ਕਰਦਾ ਇਹੋ ਹੀ ਕਰਦਾ ਪਹਿਲਾਂ ਗੁਜ਼ਾਰਾ ਬੜਾ ਮੁਸ਼ਕਲ ਚੱਲਣ ਰਿਹਾ ਸੀ ਕਿ ਉਹ ਗੱਲ ਹੋਈ ਠੀਕ ਹੀ ਗਈ ਸੀ ਉਹ 8 ਦਿਨ ਪਹਿਲਾਂ ਹੀ ਹੋਈ ਗੱਲ ਤੇ ਕਹਿੰਦਾ ਸੀ ਵੀ ਕੋਈ ਨਹੀਂ ਮੈਂ ਥੋੜੇ ਸਵੇਰੇ ਗੱਲ ਕਰੂੰਗਾ ਮੈਂ ਠੀਕ ਨਹੀਂ ਗਿਆ ਤੇ ਥੋੜੇ ਮੈਂ ਸੁਬਾਹ ਗੱਲ ਕਰੂੰਗਾ ਤੇ ਮੁੜ ਕੇ ਫਿਰ ਉਹਨਾਂ ਨੇ ਜਿਹੜੀ ਮਾਮੇ ਦੀ ਸਿਹਤਰੀ ਸੀ ਉਹਨਾਂ ਦੇ ਉਥੋਂ ਫੋਨ ਆ ਗਿਆ ਵੀ ਠੀਕ ਨਹੀਂ ਗਿਆ ਅਸੀਂ ਦਸਤ ਕਰਾਉਣ ਲੱਗੇ ਆ ਤੇ ਰਾਤ ਨੂੰ ਹੋਈ ਮੜੀ ਵੀਡੀਓ ਕਾਲ ਤੇ ਉਹਨਾਂ ਨੇ ਦਿਖਾਇਆ ਵੀ ਠੀਕ ਹੈ ਪਹਿਲਾਂ ਨੂੰ ਪਰ ਸਵੇਰੇ 11 12 ਵਜੇ ਪਤਾ ਲੱਗਾ ਵੀ ਡੈਥ ਹੋ ਗਈ ਹੈ ਇਹ ਮੰਗ ਕਰਦੇ ਜੀ ਡੈੱਡ ਬੋਡੀ ਵਾਪਸ ਅਸੀਂ ਮੰਗ ਕਰਦੇ ਆਂ ਵੀ ਸਰਕਾਰ ਤੋਂ ਵੀ ਡੈੱਡ ਬੋਡੀ ਵਾਪਸ ਲਿਆਂਦੀ ਜਾਵੇ ਤੇ ਪਰਿਵਾਰਾਂ ਦੇ ਨਾਲ ਜੋ ਵੀ ਇਨਸਾਫ ਹੁੰਦਾ ਕੀਤਾ ਜਾਵੇ ਵੱਤਵਤ ਸਹਿਯੋਗ ਦਿੱਤਾ ਜਾਵੇ